ਸਤਿ ਸ਼੍ਰੀ ਅਕਾਲ ਜੀ। ਲੈ ਕੇ ਆਏ ਹਾਂ ਜੀ ਅਸੀਂ ਆਪਣੀ ਅਗਲੀ ਵੀਡੀਓ, ਜਿਹਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਜਿਹੜੀ ਨੋਰਮਲ ਸਿਲਾਈ ਮਸ਼ੀਨ ਵਾ, ਉਹਨੂੰ ਅਸੀਂ ਕਢਾਈ ਵਾਸਤੇ ਕਿਸ ਤਰ੍ਹਾਂ ਸੈੱਟ ਜਿਹੜੀ ਕਰ ਸਕਦੇ ਹਾਂ। ਇਹ ਸਿੰਪਲ ਹੀ ਮਸ਼ੀਨ ਵਾ ਪੈਰਾਂ ਵਾਲੀ, ਅਤੇ ਇਹਨੂੰ ਅਸੀਂ ਜਿਸ ਤਰ੍ਹਾਂ ਕੋਈ ਵੀ ਵਰਕ ਅਸੀਂ ਇੱਥੇ ਕਰ ਸਕਦੇ ਹਾਂ, ਕਿਸੇ ਵੀ ਤਰ੍ਹਾਂ ਦਾ ਸੂਟ 'ਤੇ ਕਿਸੇ ਵੀ ਚੀਜ਼ ਦੇ ਉੱਪਰ ਅਸੀਂ ਵਰਕ ਕਰ ਸਕਦੇ ਹਾਂ। ਇਹਦੇ ਵਾਸਤੇ ਇਹਦੇ ਵਾਸਤੇ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਲਾਵਾਂਗੇ ਇਹਦੀ ਬੈਲਟ ਮਸ਼ੀਨ ਦੀ, ਅਤੇ ਬਾਅਦ ਵਿੱਚ ਜਿਹੜੀਆਂ ਦੂਸਰੀਆਂ ਦੋ ਤਿੰਨ ਚੀਜ਼ਾਂ ਜਿਹਦੇ ਨਾਲ ਜਿਹੜੀ ਸੈੱਟ ਹੋ ਜਾਂਦੀ ਮਸ਼ੀਨ ਕਢਾਈ ਵਾਸਤੇ। ਪਹਿਲੀ ਤਾਂ ਹੈਗੀ ਆ ਇਹ ਬੈਲਟ, ਅਸੀਂ ਜਿਹੜੀ ਕੱਢ ਲਵਾਂਗੇ ਮਸ਼ੀਨ ਤੋਂ, ਅਤੇ ਦੂਸਰੀ ਚੀਜ਼ ਹੈਗੀ ਆ ਜੀ ਇਹ ਵਾਲੇ ਪੈਰ, ਅਤੇ ਪੈਰਾਂ ਨੂੰ ਵੀ ਅਸੀਂ ਕੱਢ ਲਵਾਂਗੇ, ਅਤੇ ਨੀਚੇ ਵਾਲੀ ਚੀਜ਼ ਬੜੇ ਤਿੱਖੇ ਜਿਹੇ ਹੈਗੇ ਆ। ਪਹਿਲਾਂ ਤਾਂ ਅਸੀਂ ਕੱਢਾਂਗੇ ਆਹ ਜਿਹੜੇ ਪੈਰ ਹੈਗੇ ਆ ਮਸ਼ੀਨ ਦੇ ਇਹ ਵਾਲੇ, ਇਹਨਾਂ ਨੂੰ ਅਸੀਂ ਕਿਸੇ ਵੀ ਇਹ ਚੀਜ਼ ਦੀ ਹੈਲਪ ਦੇ ਨਾਲ, ਇਹਦੇ ਨਾਲ ਅਸੀਂ ਜਿਹੜੇ ਕੱਢ ਲਾਂਗੇ ਮਸ਼ੀਨ ਦੇ ਪੈਰ। ਸੌਖਾ ਹੀ ਜਿਹੜਾ ਇਹ ਵੀ ਇਹ ਬਹੁਤ ਵਧੀਆ ਕੰਮ ਇਹ ਮਸ਼ੀਨ ਦੇ ਨਾਲ, ਜਿਹੜੀ ਸਾਡੀ ਆ ਨੋਰਮਲ ਸਿਲਾਈ ਮਸ਼ੀਨ ਵਾ, ਇਹਦੇ ਨਾਲ ਅਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਕਰ ਸਕਦੇ ਹਾਂ, ਭਾਵੇਂ ਉਹ ਜਰੀ ਦਾ ਹੋਵੇ, ਥਰੈਡ ਵਰਕ ਹੋਵੇ, ਕਿਸੇ ਵੀ ਤਰ੍ਹਾਂ ਦਾ। ਅਤੇ ਹੱਥਾਂ ਨਾਲੋਂ ਜਿਹੜੀ ਇਹ ਛੇਤੀ ਕੰਮ ਹੋ ਜਾਂਦਾ ਵਾ। ਅਤੇ ਅੱਗੇ ਪਿੱਛੇ ਤੁਸੀਂ ਵੀਡੀਓ ਜਿਹੜੀਆਂ ਵੇਖੀਆਂ ਹੋਣੀਆਂ ਵਾ, ਅਤੇ ਅੱਗੇ ਵੀ ਲੈ ਕੇ ਆਵਾਂਗੇ। ਅਤੇ ਸਭ ਤੋਂ ਪਹਿਲਾਂ ਤਾਂ ਇਹੀ ਮੈਂ ਜ਼ਰੂਰੀ ਸਮਝਿਆ ਕਿ ਅਸੀਂ ਮਸ਼ੀਨ ਜਿਹੜੀ ਹੈ ਸੈੱਟ ਕਰ ਲਈਏ ਕਿ ਕਿਸ ਤਰ੍ਹਾਂ ਵਰਕ ਵਾਸਤੇ ਸੈੱਟ ਕੀਤੀ ਜਾਂਦੀ ਆ। ਅਤੇ ਦੂਸਰੀ ਚੀਜ਼ ਹੈਗੀ ਹੈ ਜਿਹੜੇ ਤਿੱਖੇ ਜਿਹੇ ਥੱਲੇ ਦੰਦੇ ਆ, ਇਹ ਖੋਲ੍ਹ ਲਏ, ਭਾਵੇਂ ਖੋਲ੍ਹ ਲਵੇ। ਪਹਿਲਾ ਤਾਂ ਤਰੀਕਾ ਹੈਗਾ ਵਾ ਕਿ ਇਸ ਨੂੰ ਖੋਲ੍ਹ ਲਵੇ, ਅਤੇ ਦੂਸਰਾ ਤਰੀਕਾ ਤੁਹਾਨੂੰ ਮੈਂ ਦੱਸਦੀ ਹਾਂ। ਅਤੇ ਪਹਿਲੇ ਤਰੀਕੇ ਦੇ ਨਾਲ ਇਸ ਤਰ੍ਹਾਂ ਵਾ ਕਿ ਜੇ ਅਸੀਂ ਦੰਦੇ ਕੱਢ ਲਵਾਂਗੇ, ਇਸ ਨਾਲ ਬਾਅਦ ਵਿੱਚ ਸਾਨੂੰ ਸਿਲਾਈ ਕਰਨਾ ਥੋੜ੍ਹਾ ਔਖਾ ਹੋ ਜਾਂਦਾ। ਇਸ ਕਰਕੇ ਸੌਖਾ ਤਰੀਕਾ ਹੈਗਾ ਇਹ ਸੈਲੋ ਟੇਪ। ਕੋਈ ਵੀ ਸੈਲੋ ਟੇਪ ਇੱਥੇ ਅਸੀਂ ਵਰਤ ਸਕਦੇ ਹਾਂ, ਮਾਸਕਿੰਗ ਟੇਪ ਲਾ ਲਓ, ਸੈਲੋ ਟੇਪ ਲਾ ਲਓ, ਕੋਈ ਵੀ ਟਰਾਂਸਪੇਰੈਂਟ ਬਲੈਕ ਵਾਲੀ। ਅਤੇ ਇਹਦੇ ਨਾਲ ਦੋ ਤਿੰਨ ਜਿਹੜੀਆਂ ਅਸੀਂ ਸੈਲੋ ਟੇਪ ਇਸੇ ਤਰ੍ਹਾਂ ਲਾ ਲਾਂਗੇ। ਸੈਲੋ ਟੇਪ ਲਾਉਣ ਦਾ ਇੱਕ ਇਹ ਫਾਇਦਾ ਹੋ ਜਾਂਦਾ ਕਿ ਸਾਨੂੰ ਕਿਸੇ ਵੀ ਕੱਪੜੇ ਨੂੰ ਕਿਸੇ ਵੇਲੇ ਸਿਲਾਈ ਕਰਨਾ ਪੈ ਜਾਵੇ ਅਤੇ ਅਸੀਂ ਪੈਰ ਲਾਵਾਂਗੇ ਅਤੇ ਅਸੀਂ ਕੱਪੜੇ ਨੂੰ ਸਿਲਾਈ ਕਰ ਸਕਦੇ ਹਾਂ। ਨੀਚੇ ਵਾਲੇ ਦੰਦੇ ਜਿਹੜੇ ਖੋਲ੍ਹਣੇ ਵੀ ਔਖੇ ਆ, ਇਹਦੇ ਉੱਪਰੋਂ ਵੀ ਜਿਹੜੇ ਖੋਲ੍ਹਣੇ ਔਖੇ ਆ, ਅਤੇ ਨੀਚੇ ਵੀ ਇਹਦੇ ਪੇਚ ਹੁੰਦੇ ਵੀ ਖੋਲ੍ਹਣੇ ਔਖੇ ਆ। ਇਸ ਕਰਕੇ ਜਿਹੜਾ ਸੈਲੋ ਟੇਪ ਵਾਲਾ ਤਰੀਕਾ ਇਹ ਸਭ ਤੋਂ ਵਧੀਆ, ਇਹ ਸਭ ਤੋਂ ਬੈਸਟ ਆ। ਅਤੇ ਇਹ ਅਸੀਂ ਲਾ ਲਾਂਗੇ ਸੈਲੋ ਟੇਪ, ਅਤੇ ਇਹਦੇ ਨਾਲ ਜਿਹੜਾ ਫਰੇਮ ਆ, ਜਦੋਂ ਅਸੀਂ ਵਰਕ ਕਰਾਂਗੇ ਉਹਨੂੰ ਅੱਗੇ ਪਿੱਛੇ ਕਰਨਾ ਸੌਖਾ ਹੋ ਜਾਂਦਾ। ਅਤੇ ਇਸ ਤਰ੍ਹਾਂ ਹੀ ਇਹ ਮਸ਼ੀਨ ਹੁਣ ਸਾਡੀ ਤਿਆਰ ਵਾ। ਅਤੇ ਇਹ ਜਿਹੜਾ ਹੈਗਾ ਅੱਗੋਂ ਬਕਾ, ਇਹਨੂੰ ਵੀ ਕੁਛ ਨਹੀਂ ਕਰਨਾ, ਅਤੇ ਇੱਧਰਲੀ ਸਾਈਡ ਦਾ ਜਿਹੜਾ ਬਕਾ ਵਾ, ਇਹਨੂੰ ਵੀ ਕੋਈ ਵੱਡਾ ਛੋਟਾ ਨਹੀਂ ਕਰਨਾ। ਜਿਸ ਤਰ੍ਹਾਂ ਹੀ ਨੋਰਮਲ ਕੱਪੜਿਆਂ ਦੀ ਸਿਲਾਈ ਕਰਦੇ ਹਾਂ ਉਸੇ ਤਰ੍ਹਾਂ ਹੀ ਕਰਨਾ, ਭਾਵੇਂ ਇਹਨੂੰ ਵੱਡਾ ਕਰ ਲਓ, ਛੋਟਾ ਕਰ ਲਓ, ਅਤੇ ਇਹਦਾ ਜਿਹੜਾ ਅਸਰ ਕੋਈ ਮਸ਼ੀਨ ਦੀ ਕਢਾਈ 'ਤੇ ਨਹੀਂ ਪਊਗਾ। ਜਿਸ ਤਰ੍ਹਾਂ ਵੀ ਇਹਨੂੰ ਮਰਜ਼ੀ ਰੱਖੋ, ਉਵੇਂ ਤਾਂ ਨੋਰਮਲੀ ਜਿਸ ਤਰ੍ਹਾਂ ਵਰਕ ਕਰਦੇ ਉਵੇਂ ਦਾ ਹੀ ਜਿਹੜਾ ਇਹ ਰਹਿੰਦਾ। ਅਤੇ ਇਹੀ ਸਿਰਫ ਤਿੰਨ ਚੀਜ਼ਾਂ ਵਾ। ਆਹ ਪੈਰ ਅਸੀਂ ਕੱਢ ਲਿਆ, ਅਤੇ ਇਹੀ ਸਿਰਫ ਤਿੰਨ ਚੀਜ਼ਾਂ, ਇੱਕ ਬੈਲਟ ਕੱਢ ਲਈ, ਇੱਕ ਅਸੀਂ ਪੈਰ ਕੱਢ ਲਿਆ, ਅਤੇ ਇੱਕ ਜਿਹੜੇ ਉਹ ਨੀਚੇ ਦੰਦੇ ਆ ਉਹਦੇ ਅਸੀਂ ਲਾ ਲਈ ਹੈ ਸੈਲੋ ਟੇਪ। ਅਤੇ ਇਹ ਮਸ਼ੀਨ ਹੁਣ ਸਾਡੀ ਵਰਕ ਵਾਸਤੇ ਬਿਲਕੁਲ ਤਿਆਰ ਵਾ। ਅੱਗੇ ਜਿਹੜੀ ਪਿਛਲੀਆਂ ਕਢਾਈਆਂ ਕੀਤੀਆਂ ਉਹ ਸਿਰਫ ਇਸੇ ਤਰ੍ਹਾਂ ਹੀ ਕੀਤੀ ਹੈਗੀ ਆ, ਅਤੇ ਲੈ ਕੇ ਆਵਾਂਗੇ ਅੱਗੇ ਵੀਡੀਓ ਜੀ। ਧੰਨਵਾਦ ਜੀ।